ਧੂਰੀ ਦੇ ਫਰਦ ਕੇਂਦਰ ਕਰਮਚਾਰੀਆਂ ਨੇ 4 ਮਹੀਨੇ ਦੀ ਤਨਖਾਹ ਨਾ ਮਿਲਣ ਕਾਰਨ ਹੜਤਾਲ ਕੀਤੀ ਗਈ, ਜਿਸ ਕਾਰਨ ਸਾਰਾ ਕੰਮਕਾਜ ਠੱਪ ਹੋ ਗਿਆ ਤੇ ਕਿਸਾਨਾਂ ਅਤੇ ਵਪਾਰੀਆਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਫਰਦ ਕੇਂਦਰ ਦੇ ਕਰਮਚਾਰੀਆਂ ਨੇ ਦੱਸਿਆ ਕਿ ਪਿਛਲੇ 3-4 ਮਹੀਨਿਆਂ ਤੋਂ ਸਾਨੂੰ ਸਰਕਾਰ ਵੱਲੋਂ ਤਨਖਾਹ ਨਹੀਂ ਦਿੱਤੀ ਗਈ, ਜਿਸ ਕਾਰਨ ਸਾਡੇ ਘਰ ਦਾ ਗੁਜ਼ਾਰਾ ਚੱਲਣਾ ਮੁਸ਼ਕਿਲ ਹੋ ਗਿਆ, ਜਿਸ ਕਾਰਨ ਸਾਨੂੰ ਮਜਬੂਰ ਇਹ ਹੜਤਾਲ ਕਰਨੀ ਪਈ।
ਸੁਖਵੀਰ ਸਿੰਘ, ਮੈਂ ਧੂਰੀ ਵਿਖੇ ਫਰਦ ਕੇਂਦਰ ਵਿੱਚ ਕੰਮ ਕਰ ਰਿਹਾ ਤੇ ਸਰ, 2 ਮਹੀਨਿਆਂ ਤੋਂ ਸਾਡੀ ਤਨਖਾਹ ਨਹੀਂ ਆ ਰਹੀ, ਇਸ ਲਈ ਅਸੀਂ ਕਲਮ ਛੋੜ ਹੜਤਾਲ ਕੀਤੀ ਹੈ।
ਕਿੰਨੇ ਦਿਨ ਦੀ ਹੜਤਾਲ ਚੱਲੇਗੀ ਤੁਹਾਡੀ ਇਹ?
ਇਹ ਸਰ ਅਣਮਿੱਥੇ ਸਮੇਂ ਲਈ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਸਰ ਮੰਗ ਕਰਦੇ ਆ ਸਾਡੀ ਸੈਲਰੀ ਆ ਜੋ ਸਮੇਂ ਸਿਰ ਆਵੇ ਤੇ ਸਾਨੂੰ ਡੀਸੀ ਰੇਟ ਪ੍ਰੋਵਾਈਡ ਕੀਤਾ ਜਾਵੇ।
2 ਦਿਨ ਹੋ ਗਏ ਪਰੇਸ਼ਾਨ ਹੁੰਦੇ ਨੂੰ। ਮੈਂ ਫਰਦ ਲੈਣ ਵਾਸਤੇ ਕੱਲ੍ਹ ਵੀ ਆਇਆ ਸੀ ਔਰ ਅੱਜ ਵੀ ਆਇਆ। ਕੱਲ੍ਹ ਵੀ ਹੜਤਾਲ ਚੱਲ ਰਹੀ ਸੀ, ਅੱਜ ਵੀ ਹੜਤਾਲ ਚੱਲ ਰਹੀ ਹੈ। ਜਦੋਂ ਮੈਂ ਇੱਥੇ ਮੁਲਾਜ਼ਮਾਂ ਨਾਲ ਗੱਲ ਕੀਤੀ ਵੀ ਕੀ ਪ੍ਰੋਬਲਮ ਆ ਰਹੀ ਹੈ, ਉਹ ਕਹਿੰਦੇ ਵੀ ਸਾਡੀ ਪੇਮੈਂਟ ਨਹੀਂ ਪੈ ਰਹੀ। ਗੌਰਮੈਂਟ ਨੂੰ ਚਾਹੀਦਾ ਕਿ ਇਹਨਾਂ ਦੀ ਪੇਮੈਂਟ ਪਾਉਣੀ ਚਾਹੀਦੀ ਹੈ। ਕੰਮ ਬੰਦ ਪਏ ਨੇ ਤੇ ਆਪਣੇ ਜਨਤਾ ਪਰੇਸ਼ਾਨ ਹੋ ਰਹੀ ਹੈ। ਹੁਣ ਮੈਂ ਪਰੇਸ਼ਾਨ ਹੋ ਰਿਹਾ ਵੀਰੇ, ਮੇਰੇ ਕੰਮ ਰੁਕੇ ਪਏ ਨੇ ਜੀ ਕਾਫੀ, ਫਰਦ ਤੋਂ ਬਗੈਰ ਮੇਰੇ ਕੰਮ ਨਹੀਂ ਹੋ ਰਹੇ ਵੀਰੇ।
ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਪ੍ਰਸ਼ਾਸਨ ਅੱਗੇ ਕਿ ਇਹਨਾਂ ਦੀ ਜੋ ਮੁਲਾਜ਼ਮਾਂ ਦੀਆਂ ਮੰਗਾਂ ਨੇਗੀਆਂ, ਉਹ ਪੂਰੀਆਂ ਕੀਤੀਆਂ ਜਾਣ, ਜੋ ਇਹਨਾਂ ਦੀ ਤਨਖਾਹ ਹੈਗੀ, ਤਨਖਾਹ ਟਾਈਮ ਸਿਰ ਪਾਈ ਜਾਵੇ।
ਸਤਨਾਮ ਸਿੰਘ ਪੁੰਨਾ।
ਕਿਹੜੇ ਪਿੰਡੋਂ?
ਪੁੰਨਾ ਤੋਂ।
ਕੀ ਕਹਿਣਾ ਚਾਹੁੰਦੇ ਤੁਸੀਂ?
ਅਸੀਂ ਇਹ ਕਹਿਣਾ ਜੀ, ਮੁਲਾਜ਼ਮ ਤਨਖਾਹਾਂ ਪਾਈਆਂ ਜਾਣ, ਸਮੇਂ ਸਿਰ ਕੰਮ ਹੋਣੇ ਚਾਹੀਦੇ ਨੇਗੇ। ਲੋਕ ਸਾਰੇ ਹੈਰਾਨ ਹੋ ਰਹੇ ਨੇ, ਇਹਨਾਂ ਨੂੰ ਫਰਦਾਂ ਮਿਲਣੀਆਂ ਚਾਹੀਦੀਆਂ ਨੇਗੀਆਂ।
ਇੰਦਰ ਸਿੰਘ ਹੈ ਜੀ, ਪਿੰਡ ਜਖਲਾ ਜੀ ਆਪਣਾ। ਇੱਥੇ ਫਰਦ ਕਢਾਉਣ ਵਾਸਤੇ ਆਏ ਸੀ ਜੀ ਤੇ ਆਉਂਦੇ ਸਾਰ ਦੇਖਿਆ ਤੇ ਇੱਥੇ ਹੜਤਾਲ ਹੋਈ ਹੋਈ ਹੈ। ਕੋਈ ਵੀ ਕੰਮ ਕਿਤੇ ਵੀ ਆਪਾਂ ਜਾਂਦੇ ਹਾਂ ਜੀ, ਕੋਈ ਵੀ ਸਿਫਾਰਸ਼ ਤੋਂ ਬਿਨਾਂ ਤਾਂ ਹੁੰਦਾ ਹੀ ਨਹੀਂ ਤੇ ਅਫਸਰਾਂ ਦਾ ਧਿਆਨ ਹੀ ਨਹੀਂ ਹੈਗਾ ਜੀ ਅਫਸਰਾਂ ਵੱਲ ਜੋ ਗੌਰਮੈਂਟ ਦਾ ਹੈਗਾ। ਕੋਈ ਵੀ ਕੰਮ ਹੈ ਤਾਂ ਲਟਕਾਇਆ ਜਾ ਰਿਹਾ ਹੈਗਾ। ਜਿਸ ਹਿਸਾਬ ਨਾਲ ਜਨਤਾ ਨੇ ਵੋਟਾਂ ਪਾਈਆਂ ਸੀ ਇਹਨਾਂ ਨੂੰ, ਉਸ ਹਿਸਾਬ ਨਾਲ ਕੰਮ ਨਹੀਂ ਹੋ ਰਹੇ। ਤੇ ਇਹਨਾਂ ਦੀਆਂ ਮੰਗਾਂ ਮੰਨਦੇ ਹੋਏ ਸਾਡੇ ਕੰਮ ਦੇਖੇ ਜਾਣ, ਜੋ ਵੀ ਸਾਨੂੰ ਚੱਕਰ ਨਾ ਕੱਟਣੇ ਪੈਣ ਜੀ। ਵਾਰ-ਵਾਰ ਅਸੀਂ ਇੱਥੇ ਚੱਕਰ ਕੱਟ ਕੇ ਜਾਂਦੇ ਹਾਂ। ਚਲੋ ਅਸੀਂ ਤਾਂ ਫਿਰ ਵੀ ਨੌਜਵਾਨ ਆ, ਜੋ ਬਜ਼ੁਰਗ ਨੇ ਉਹਨਾਂ ਨੂੰ ਬਹੁਤ ਔਖਾ ਹੁੰਦਾ ਜੀ। ਤੇ ਇਸ ਕਰਕੇ ਸਾਡੀ ਸਰਕਾਰ ਨੂੰ ਬੇਨਤੀ ਹੈ ਵੀ ਇਹਨਾਂ ਦੀਆਂ ਜੋ ਮੰਗਾਂ ਨੇ ਮੰਨ ਕੇ ਤੇ ਲੋਕਾਂ ਦੇ ਕੰਮ ਕੀਤੇ ਜਾਣ।
ਜੀ, ਉਹਨਾਂ ਵੱਲੋਂ ਮੇਰੇ ਵੱਲ ਮੈਮੋਰੰਡਮ ਆਇਆ ਸੀਗਾ ਤੇ ਮੈਂ ਉਹ ਉੱਚ ਅਧਿਕਾਰੀਆਂ ਜੀ ਵੱਲ ਭੇਜ ਦਿੱਤਾ ਹੋਇਆ ਅਗਲੀ ਯੋਗ ਕਾਰਵਾਈ ਵਾਸਤੇ।
प्रॉपर्टी बेचने और खरीदने के लिए संपर्क करें फेयर डील प्रॉपर्टीज।